Hello and welcome, my dear students. I hope that you all are doing good, ਰਾਜੇ। ਸੋ ਅਗਰ ਤੁਸੀਂ Meritorious School and School of Eminence ਦੇ ਵਿੱਚ ਜਾਣ ਦੀ ਤਿਆਰੀ ਕਰ ਰਹੇ ਹੋ, ਤਾਂ ਉਹਦੇ ਵਿੱਚ ਆਪਾਂ Reasoning ਦੇ ਐਮਸੀਕਿਊ ਸ਼ੁਰੂ ਕਰਨ ਜਾ ਰਹੇ ਹਾਂ। ਤੁਹਾਨੂੰ ਇਸ ਤੋਂ ਪਹਿਲਾਂ ਵੀ ਇੱਕ ਦੋ ਵੀਡੀਓਜ਼ ਪ੍ਰੋਵਾਈਡ ਕੀਤੀਆਂ ਸੀਗੀਆਂ, ਮੈਥਮੈਟਿਕਸ ਦੀਆਂ ਕਲਾਸਿਸ ਵੀ ਪ੍ਰੋਵਾਈਡ ਕੀਤੀਆਂ ਸੀ ਤੁਹਾਨੂੰ। ਲਾਈਕ ਇਸ ਤੋਂ ਪਹਿਲਾਂ ਥੋੜੀਆਂ ਥੋੜੀਆਂ ਜਿਹੀ ਆਪਾਂ ਕਲਾਸਿਸ ਪ੍ਰੋਵਾਈਡ ਕੀਤੀਆਂ ਸੀਗੀਆਂ। ਹੁਣ ਆਪਾਂ ਕੋਸ਼ਿਸ਼ ਕਰਾਂਗੇ ਕਿ ਰੈਗੂਲਰ ਬੇਸਿਸ ਤੇ ਤੁਹਾਡੇ ਲਈ ਅਸੀਂ ਥੋੜੇ ਬਹੁਤੇ ਕੁਐਸਚਨਸ ਤੁਹਾਨੂੰ ਪ੍ਰੈਕਟਿਸ ਕਰਵਾ ਸਕੀਏ। ਬਟ ਤੁਹਾਨੂੰ ਦੱਸ ਦਈਏ ਕਿ ਅਗਰ ਤੁਸੀਂ ਸਿਰਫ Reasoning ਦਾ ਬੈਚ ਲੈਣਾ ਹੈ ਜਾਂ ਫਿਰ ਸਿਰਫ ਮੈਥ ਦਾ ਬੈਚ ਲੈਣਾ ਹੈ, ਤਾਂ ਉੱਪਰ ਆਈ ਬਟਨ ਤੇ ਕਲਿੱਕ ਕਰਕੇ ਤੁਹਾਨੂੰ ਸਾਡਾ ਟੈਲੀਗ੍ਰਾਮ ਦਾ ਗਰੁੱਪ ਮਿਲੇਗਾ, ਉੱਥੇ ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰ ਸਕਦੇ ਹੋ। ਉਹ ਤੋਂ ਬਾਅਦ ਤੁਸੀਂ ਸਿਰਫ ਔਰ ਸਿਰਫ ਜਿਹੜਾ ਹੈਗਾ Reasoning ਦਾ ਬੈਚ ਜਾਂ ਸਿਰਫ ਮੈਥ ਦਾ ਬੈਚ, ਤੁਹਾਨੂੰ ਜਿੰਨੀ ਫੀਸ ਅੱਛੀ ਲੱਗਦੀ ਹੋਈ ਉਸ ਫੀਸ ਤੇ ਮੇਰੇ ਤੋਂ ਲੈ ਸਕਦੇ ਹੋ। ਠੀਕ ਹੈ ਜੀ? ਚਲੋ ਸੋ ਬੇਟਾ ਸ਼ੁਰੂ ਕਰੀਏ। ਸਾਨੂੰ ਸਭ ਤੋਂ ਪਹਿਲਾ ਕੁਐਸਚਨ ਦਿੱਤਾ ਗਿਆ ਹੈ, Reasoning ਦੇ ਸਵਾਲ ਕਰ ਰਹੇ ਹਾਂ, ਠੀਕ ਹੈ? ਮਾਈਂਡ 'ਚ ਰੱਖਿਓ, Reasoning ਦੇ ਸਵਾਲ ਕਰ ਰਹੇ ਹਾਂਗੇ ਆਪਾਂ। ਸੋ ਪਹਿਲਾ ਕੁਐਸਚਨ ਹੈ ਕਿ ਅਗਰ Z ਨੂੰ ਅਸੀਂ ਬਵੰਜਾ ਲਿਖਿਆ, ਐਕਟ ਨੂੰ ਅਸੀਂ ਅੜਤਾਲੀ ਲਿਖਿਆ, ਤਾਂ ਅਸੀਂ ਬੈਟ ਨੂੰ ਕੀ ਲਿਖਾਂਗੇ? ਤੁਹਾਨੂੰ ਦੱਸ ਦਈਏ ਬੇਟਾ, ਇਹ ਜਿਹੜਾ ਕੁਐਸਚਨ ਹੈ ਕੋਡਿੰਗ ਡੀਕੋਡਿੰਗ ਦਾ ਹੀ, ਇਹਦੇ ਵਿੱਚ ਤੁਸੀਂ ਨੇ A ਤੋਂ ਲੈ ਕੇ Z ਤੱਕ ਪੋਜੀਸ਼ਨ ਵੈਲਿਊ ਯਾਦ ਕਰਨੀ ਹੁੰਦੀ ਹੈ। ਮੈਨੂੰ ਉਮੀਦ ਹੈ ਸਾਰੇ ਬੱਚਿਆਂ ਨੇ ਯਾਦ ਕਰ ਲਈ ਹੋਏਗੀ। ਸੋ ਬੇਟਾ ਦੇਖੋ, ਸਾਨੂੰ ਇੰਨਾ ਪਤਾ ਹੈ ਕਿ ਜਿਹੜਾ Z ਹੁੰਦਾ ਉਹਦੀ ਪੋਜੀਸ਼ਨ ਵੈਲਿਊ ਛੱਬੀ ਹੁੰਦੀ ਹੈ, ਹੈ ਨਾ? ਸਭ ਨੂੰ ਪਤਾ ਹੈ, ਵੈਰੀ ਗੁੱਡ। ਤਾਂ ਤੁਸੀਂ ਸੋਚ ਸਕਦੇ ਹੋ ਕਿ ਜਿਹੜਾ ਛੱਬੀ ਹੈ ਉਹ ਤੋਂ ਬਵੰਜਾ ਕਿਵੇਂ ਬਣ ਸਕਦਾ ਹੈ? ਤੁਸੀਂ ਕਹੋਗੇ ਮੈਮ ਥੋੜਾ ਇਦਾਂ ਲੱਗ ਰਿਹਾ ਕਿ ਛੱਬੀ ਦਾ ਡਬਲ ਬਵੰਜਾ ਹੁੰਦਾ, ਯਾਨੀ ਕਿ ਅਗਰ ਆਪਾਂ ਛੱਬੀ ਨੂੰ ਦੋ ਨਾਲ ਗੁਣਾ ਕਰ ਦਈਏ ਤਾਂ ਦੇਖੋ ਦੋ ਛੇ ਬਾਰਾਂ, ਇੱਕ ਹਾਸਲ, ਦੋ ਦੂਣੀ ਚਾਰ ਤੇ ਇੱਕ ਪੰਜ, ਬਿਲਕੁਲ ਮੈਮ ਬਵੰਜਾ ਬਣ ਗਿਆ। ਯਾਨੀ ਕਿ ਜਿਹੜਾ ਲੈਟਰ ਦਿੱਤਾ ਹੋਇਆ ਉਹਦੀ ਜਿਹੜੀ ਪੋਜੀਸ਼ਨ ਵੈਲਿਊ ਹੈ, ਅਗਰ ਅਸੀਂ ਉਹਨੂੰ ਦੋ ਨਾਲ ਮਲਟੀਪਲਾਈ ਕਰੀਏ ਤਾਂ ਸਾਨੂੰ ਕੀ ਮਿਲ ਰਿਹਾ? ਆਨਸਰ ਮਿਲ ਰਿਹਾ। ਹੁਣ ਆਪਾਂ ਐਕਟ ਤੇ ਦੇਖਦੇ ਹਾਂ। ਦੇਖੋ, ਅਗਰ ਆਪਾਂ ਐਕਟ ਲਿਖੀਏ ਤਾਂ ਬੇਟਾ ਜਿਹੜਾ A ਹੈ ਉਹਦੀ ਵੈਲਿਊ ਇੱਕ ਹੁੰਦੀ ਹੈ, C ਦੀ ਵੈਲਿਊ ਤਿੰਨ ਹੁੰਦੀ ਹੈ ਤੇ T ਦੀ ਵੈਲਿਊ ਵੀਹ ਹੁੰਦੀ ਹੈ। ਹੁਣ ਤੁਸੀਂ ਕਹੋਗੇ ਮੈਮ ਇਹ ਤਾਂ ਕੁਛ ਇੱਕ ਹਜ਼ਾਰ ਤਿੰਨ ਸੌ ਵੀਹ ਬਣ ਗਿਆ, ਇੱਕ ਹਜ਼ਾਰ ਤਿੰਨ ਸੌ ਵੀਹ ਦੀ ਦੋ ਨਾਲ ਗੁਣਾ ਕਰਾਂਗੇ ਤਾਂ ਮੈਮ ਬਹੁਤ ਵੱਡਾ ਚਲਿਆ ਜਾਏਗਾ। ਪਰ ਬੇਟਾ ਇੱਥੇ ਇਸ ਤਰੀਕੇ ਨਾਲ ਨਹੀਂ ਕਰਨਾ, ਥੋੜਾ ਜਿਹਾ ਇਹਨੂੰ ਜੋੜ ਕੇ ਦੇਖੋ, ਯਾਨੀ A, C ਤੇ T ਜਿਹੜੇ ਤਿੰਨ ਲੈਟਰ ਨੇ ਬੇਟਾ ਜੀ, ਇਹਨਾਂ ਤਿੰਨਾਂ ਦੀ ਪੋਜੀਸ਼ਨ ਵੈਲਿਊ ਜੋੜ ਕੇ ਦੇਖੋ। ਜਦੋਂ ਆਪਾਂ ਇਹਨਾਂ ਨੂੰ ਜੋੜਾਂਗੇ ਤਾਂ ਦੇਖੋ ਵੀਹ ਤੇ ਤਿੰਨ ਤੇਈ ਹੋ ਗਿਆ, ਤੇਈ ਤੇ ਇੱਕ ਬੇਟਾ ਕਿੰਨਾ ਹੁੰਦਾ? ਚੌਵੀ ਹੁੰਦਾ। ਹੁਣ ਪੁੱਤਰ ਜੀ ਚੌਵੀ ਨੂੰ ਦੋ ਨਾਲ ਗੁਣਾ ਕਰਕੇ ਦੇਖੋ, ਦੇਖੋ ਦੋ ਚੌਕਾ ਅੱਠ ਆ ਗਿਆ, ਉਸ ਤੋਂ ਬਾਅਦ ਦੋ ਦੂਣੀ ਕਿੰਨਾ ਆ ਗਿਆ? ਚਾਰ, ਅੜਤਾਲੀ ਆ ਗਿਆ। ਦੇਖੋ ਇੱਥੇ ਕੋਡ ਵੀ ਕਿੰਨਾ ਹੈ? ਅੜਤਾਲੀ ਹੈ। ਸੋ that means ਜਿੱਥੇ ਤਾਂ ਇੱਕ ਲੈਟਰ ਹੈ ਉਹਦੀ ਪੋਜੀਸ਼ਨ ਵੈਲਿਊ ਲਿਖੋ, ਉਹਨੂੰ ਦੋ ਨਾਲ ਗੁਣਾ ਕਰ ਦੋ, ਸਾਡਾ ਆਨਸਰ ਆ ਜਾਊਗਾ। ਪਰ ਜਿੱਥੇ ਇੱਕ ਤੋਂ ਜ਼ਿਆਦਾ ਲੈਟਰ ਨੇ ਬੇਟਾ, ਉੱਥੇ ਪਹਿਲਾਂ ਉਹਨਾਂ ਲੈਟਰਾਂ ਦੀ ਕੱਲੀ ਕੱਲੀ ਪੋਜੀਸ਼ਨ ਵੈਲਿਊ ਲਿਖੋ ਔਰ ਪੁੱਤਰ ਜੀ ਫਿਰ ਉਹ ਕੱਲੀ ਕੱਲੀ ਵੈਲਿਊ ਨੂੰ ਜੋੜ ਕੇ ਜਿੰਨਾ ਮਿਲ ਗਿਆ ਉਹਨੂੰ ਦੋ ਨਾਲ ਗੁਣਾ ਕਰੋ। ਸੋ ਇਸ ਲਈ ਇਹ ਜ਼ਰੂਰੀ ਹੈ, ਪਹਿਲਾਂ ਸਾਨੂੰ ਨਾ ਪੂਰਾ ਪੁਲਿਸ ਵਾਲਾ ਬਣਨਾ ਪੈਂਦਾ ਇਹਦੇ 'ਚ, ਪੂਰਾ ਡਿਟੈਕਟਿਵ ਬਣਨਾ ਪੈਂਦਾ ਕਿ ਪਹਿਲਾਂ ਸਾਨੂੰ ਉਹਨਾਂ ਦਾ ਕੋਡ ਬ੍ਰੇਕ ਕਰਕੇ ਫਿਰ ਅਸੀਂ ਆਪਣੇ ਤੇ ਕੋਡ ਅਪਲਾਈ ਕਰਾਂਗੇ, ਫਿਰ ਆਨਸਰ ਲੈ ਕੇ ਆਵਾਂਗੇ।
ਹੁਣ ਰਜੇ ਅਸੀਂ ਇਹਨਾਂ ਨੂੰ ਆਨਸਰ ਕਿਹਦਾ ਦੱਸਣਾ ਪੁੱਤਰ ਜੀ? ਬੈਟ ਦਾ ਦੱਸਣਾ। ਹੁਣ ਦੇਖੋ, ਬੈਟ ਦੀ ਵੈਲਿਊ ਸਾਨੂੰ ਪਤਾ ਹੈ ਦੋ ਹੁੰਦੀ ਹੈ, A the value ਇੱਕ ਹੁੰਦੀ ਹੈ ਤੇ T ਦੀ ਵੈਲਿਊ ਪੁੱਤਰ ਜੀ ਵੀਹ ਹੁੰਦੀ ਹੈ। ਹੁਣ ਆਪਾਂ ਕੀ ਕਰ ਦਿੰਦੇ ਆ? ਇਹਨਾਂ ਨੂੰ ਐਡ ਕਰ ਦਿੰਦੇ ਆ। ਦੇਖੋ, ਵੀਹ, ਦੋ ਤੇ ਇੱਕ ਕਿੰਨਾ ਹੋ ਗਿਆ? ਤਿੰਨ ਹੋ ਗਿਆ। ਤਿੰਨ ਤੇ ਵੀਹ ਕਿੰਨੇ ਹੋ ਗਏ ਪੁੱਤਰ ਜੀ? ਤੇਈ ਹੋ ਗਏ। ਹੁਣ ਤੇਈ ਦੀ ਗੁਣਾ ਅਸੀਂ ਦੋ ਨਾਲ ਕਰ ਦਿੰਦੇ ਆ ਬੇਟਾ, ਦੋ ਤੀਆ ਛੇ ਆ ਗਿਆ ਤੇ ਦੋ ਦੂਣੀ ਕਿੰਨਾ ਆ ਗਿਆ ਪੁੱਤਰ ਜੀ? ਚਾਰ ਆ ਗਿਆ, ਯਾਨੀ ਕਿ ਛਿਆਲੀ ਸਾਡਾ ਆਨਸਰ ਆ ਰਿਹਾ, ਜੋ ਕਿ ਸਾਨੂੰ ਆਪਸ਼ਨ ਨੰਬਰ ਡੀ ਦੇ ਵਿੱਚ ਮਿਲ ਰਿਹਾ ਹੈ। ਇਹ ਤੁਹਾਨੂੰ ਕਰਾਉਣ ਦੇ ਵਿੱਚ ਜ਼ਿਆਦਾ ਟਾਈਮ ਲੱਗਦਾ ਹੈ, ਬਟ ਜਦੋਂ ਪੁੱਤਰ ਜੀ ਇੱਕ ਵਾਰ ਤੁਹਾਨੂੰ ਸਾਰਾ ਕੁਝ ਸਮਝ ਲੱਗ ਜਾਂਦਾ, ਪੇਪਰ ਦੇ ਵਿੱਚ ਇਹ ਸਵਾਲ ਤੁਹਾਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਜਿਹੜੇ ਹੈਗੇ ਨੇ ਉਹ ਹੋ ਜਾਣਗੇ, ਠੀਕ ਹੈ? ਸੋ ਪ੍ਰੈਕਟਿਸ ਬਹੁਤ ਇੰਪੋਰਟੈਂਟ ਹੈ। ਚਲੋ ਸੈਕੰਡ ਕੁਐਸਚਨ ਤੇ ਚੱਲਦੇ ਹਾਂ। ਅਗਰ ਕਹਿੰਦੇ ਅਸੀਂ ਰੋਜ਼ ਨੂੰ ਛੇ ਅੱਠ ਦੋ ਇੱਕ ਲਿਖ ਦਈਏ, ਚੇਅਰ ਨੂੰ ਸੱਤ ਤਿੰਨ ਚਾਰ ਪੰਜ ਛੇ ਲਿਖ ਦਈਏ, ਪ੍ਰੀਚ ਨੂੰ ਨੌਂ ਛੇ ਇੱਕ ਚਾਰ ਸੱਤ ਤਿੰਨ ਲਿਖ ਦਈਏ, ਤਾਂ ਕਹਿੰਦੇ ਸਰਚ ਨੂੰ ਕੀ ਲਿਖਾਂਗੇ? ਤਾਂ ਰਜੇ ਇਦਾਂ ਦੇ ਵਰਡ ਦੇ ਵਿੱਚ ਹਮੇਸ਼ਾ ਧਿਆਨ ਰੱਖਿਓ, ਜਦੋਂ ਤੁਹਾਨੂੰ ਦੋ ਜਾਂ ਤਿੰਨ ਵਾਰੀ ਹਨਾ ਇਦਾਂ ਵਰਡ ਦਿੱਤੇ ਹੋਣਗੇ ਤਾਂ ਤੁਹਾਨੂੰ ਅਲੱਗ ਤੋਂ ਇਹਦੀ ਕੋਡਿੰਗ ਕਰਨ ਦੀ ਲੋੜ ਨਹੀਂ ਹੈ, ਇਹਨਾਂ ਨੇ ਆਪਣੇ ਆਪ ਕੋਡਿੰਗ ਕੀਤੀ ਹੋਊ। ਮੈਮ ਥੋੜਾ ਸਮਝ ਨਹੀਂ ਲੱਗਿਆ, ਪਲੀਜ਼ ਥੋੜਾ ਹੋਰ ਡਿਟੇਲ 'ਚ ਸਮਝਾ ਦਿਓ। ਬਿਲਕੁਲ ਸਮਝਾ ਦਿੰਦੇ ਆ। ਦੇਖੋ, ਆਪਾਂ ਨੇ ਪੁੱਤਰ ਜੀ ਕੀ ਲਿਖਿਆ? ਰੋਜ਼ ਲਿਖਿਆ। ਰੋਜ਼ ਦੀ ਕੋਡ ਕੋਡ ਕੀ ਹੈ ਬੇਟਾ? ਛੇ ਅੱਠ ਦੋ ਇੱਕ ਹੈ, ਠੀਕ ਹੈ ਜੀ, ਸ਼ਾਬਾਸ਼। ਫਿਰ ਰਜੇ ਉਸ ਤੋਂ ਬਾਅਦ ਚੇਅਰ ਹੈ, C H A I R, chair the coding ਕਿੰਨੀ ਹੈ ਬੇਟਾ ਜੀ? ਸੱਤ ਤਿੰਨ ਚਾਰ ਪੰਜ ਛੇ। ਉਸ ਤੋਂ ਬਾਅਦ ਬੇਟਾ ਅਗਰ ਆਪਾਂ ਨੈਕਸਟ ਦੇਖੀਏ preach, P R E A C H, ਇਹਦੀ ਕੋਡਿੰਗ ਹੈ ਬੇਟਾ ਨੌਂ ਛੇ ਇੱਕ ਚਾਰ ਸੱਤ ਤਿੰਨ। ਅਗਰ ਤੁਸੀਂ ਧਿਆਨ ਨਾਲ ਦੇਖ ਪਾ ਰਹੇ ਹੋ ਬੇਟਾ ਜੀ, ਇੱਕ ਮਿੰਟ ਮੈਂ ਤੁਹਾਨੂੰ ਹਾਈਲਾਈਟ ਕਰਕੇ ਦਿਖਾਉਣੀ ਹੈ। ਦੇਖੋ, ਆਰ ਦਾ ਕੋਡ ਬੇਟਾ ਕਿੰਨਾ ਹੈ? ਛੇ। ਇੱਥੇ ਵੀ ਆਰ ਦੀ ਥਾਂ ਕੀ ਲਿਖਿਆ ਹੋਇਆ? ਛੇ। ਔਰ ਇੱਥੇ ਵੀ ਆਰ ਨੂੰ ਕਿੰਨਾ ਲਿਖਿਆ ਹੋਇਆ? ਛੇ। ਦੈਟ ਮੀਨ ਅਸੀਂ ਆਪਦੇ ਵੱਲੋਂ ਕੋਈ ਦਿਮਾਗ ਨਹੀਂ ਲਾਉਣਾ, ਸਾਨੂੰ ਬਸ ਇਹਨਾਂ ਨੇ ਆਪਣੇ ਆਪ ਨੰਬਰਿੰਗ ਦਿੱਤੀ ਹੋਈ ਹੈ ਕਿ ਆਰ ਦੀ ਨੰਬਰਿੰਗ ਛੇ ਹੈ, O ਦੀ ਨੰਬਰਿੰਗ ਅੱਠ ਹੈ, S ਦੀ ਜਿਹੜਾ ਕੋਡ ਵਰਡ ਹੈ ਦੋ ਹੈ, E ਦਾ ਕੋਡ ਵਰਡ ਇੱਕ ਹੈ। ਸੋ ਉਸੇ ਤਰੀਕੇ ਨਾਲ ਇਹਨਾਂ ਨੇ ਸਾਨੂੰ ਪੁੱਛਿਆ ਸਰਚ ਵਾਸਤੇ S E A R C H। ਹੁਣ S ਦਾ ਕੋਡ ਦੇਖ ਲਓ, S ਦਾ ਕੋਡ ਕਿੰਨਾ ਹੈ ਪੁੱਤਰ ਜੀ? ਦੋ ਹੈ, ਤਾਂ ਇਹਦੀ ਜਗ੍ਹਾ ਆਪਾਂ ਦੋ ਲਿਖਦਾ। E ਦਾ ਕੋਡ ਬੇਟਾ ਜੀ ਇੱਕ ਹੈ, A ਦਾ ਕੋਡ ਪੁੱਤਰ ਜੀ ਆਹ ਦੇਖੋ ਚਾਰ ਹੈ, R ਦਾ ਕੋਡ ਬੇਟਾ ਫਿਰ ਛੇ ਆ ਗਿਆ, C ਦਾ ਕੋਡ ਪੁੱਤਰ ਜੀ ਜਿਹੜਾ ਹੈਗਾ ਸੱਤ ਹੈ ਔਰ ਪੁੱਤਰ ਜੀ ਜਿਹੜਾ H ਹੈ ਉਹਦਾ ਕੋਡ ਕਿੰਨਾ ਹੈ? ਤਿੰਨ। ਸੋ ਸਾਡਾ ਜਿਹੜਾ ਸਰਚ ਦਾ ਕੋਡ ਬਣ ਗਿਆ ਦੋ ਸੌ ਚੌਦਾਂ ਛੇ ਸੌ ਤਿਹੱਤਰ, ਦੋ ਸੌ ਚੌਦਾਂ ਛੇ ਸੌ ਤਿਹੱਤਰ ਆਪਸ਼ਨ ਨੰਬਰ B ਦੇ ਵਿੱਚ ਪਿਆ ਹੋਇਆ। ਇਹਨੂੰ ਧਿਆਨ ਨਾਲ ਦੇਖਣਾ ਕਿਉਂਕਿ ਦੇਖੋ ਸਾਰੀਆਂ ਆਪਸ਼ਨਾਂ ਲਗਭਗ ਲਗਭਗ ਸੇਮ ਹੀ ਨੇ, ਸੋ ਇਹ ਨਾ ਹੋਵੇ ਵੀ ਆਨਸਰ ਤੁਸੀਂ ਸਹੀ ਕੱਢ ਲਓ ਪਰ ਆਪਸ਼ਨਾਂ ਗਲਤ ਟਿਕ ਕਰਿਓ। ਸੋ ਉਮੀਦ ਹੈ ਇਹ ਕੁਐਸਚਨ ਪੁੱਤਰ ਜੀ ਤੁਹਾਨੂੰ ਕਲੀਅਰ ਹੋ ਗਿਆ ਹੋਵੇਗਾ। ਸ਼ਾਬਾਸ਼। ਹੁਣ ਆਪਾਂ ਇਹਨੂੰ ਵੀ ਜਿਹੜਾ ਹੈਗਾ ਇਰੇਜ਼ ਕਰ ਦਿੰਦੇ ਹਾਂ। ਤੁਸੀਂ ਵੀਡੀਓ ਪੌਜ਼ ਕਰਕੇ ਇਹਨਾਂ ਸਾਰਿਆਂ ਦੇ ਜਿਹੜੇ ਆਨਸਰਸ ਵਗੈਰਾ ਨੇ ਉਹਨੂੰ ਤੁਸੀਂ ਲਿਖ ਸਕਦੇ ਹੋ। ਸ਼ਾਬਾਸ਼।
ਹਾਂਜੀ, ਥਰਡ ਕੁਐਸਚਨ ਕਹਿੰਦੇ ਨੇ find the wrong number in the given series। ਇਹਦੇ ਵਿੱਚ ਬੇਟਾ ਰੋਂਗ ਨੰਬਰ ਪਤਾ ਕਰਨਾ, ਇਹ ਸਾਨੂੰ ਰੋਂਗ ਸੀਰੀਜ਼ ਦਾ ਸਵਾਲ ਪੁੱਛਿਆ ਗਿਆ। ਤੁਹਾਨੂੰ ਮੈਂ ਦੱਸਦਾ ਕਿ ਸੀਰੀਜ਼ ਦੇ ਸਵਾਲ ਹੱਲ ਕਰਨ ਦੇ ਲਈ ਤੁਹਾਨੂੰ ਲਗਭਗ ਵੀਹ ਤੱਕ ਪੁੱਤਰ ਜੀ ਵਰਗ ਆਉਣੇ ਚਾਹੀਦੇ ਨੇ, ਜਿਹਨੂੰ ਆਪਾਂ ਇੰਗਲਿਸ਼ ਦੇ ਵਿੱਚ ਸਕੁਏਅਰ ਕਹਿ ਦਿੰਦੇ ਆ, ਸੰਪੂਰਨ ਵਰਗ ਕਹਿ ਦਿੰਦੇ ਆ। ਔਰ ਪੁੱਤਰ ਜੀ ਲਗਭਗ ਵੀਹ ਤੋਂ ਪੱਚੀ ਤੱਕ ਜਿਹੜੀਆਂ ਹੈਗੀਆਂ ਨੇ ਤੁਹਾਨੂੰ ਘਣ ਆਉਂਦੇ ਘਣ ਆਉਣੇ ਚਾਹੀਦੇ, ਜਿਹਨੂੰ ਆਪਾਂ ਕਿਊਬ ਕਹਿ ਦਿੰਦੇ ਆ, ਯਾਨੀ ਕਿ ਘਾਤ ਤਿੰਨ ਵਾਲੀ। ਸੋ ਰਜੇ ਹੁਣ ਆਪਾਂ ਦੱਸਣਾ ਹੈ ਕਿ ਇਹਨਾਂ ਦੇ ਵਿੱਚ ਇੱਕ ਬੰਦਾ ਨਾ ਰੋਂਗ ਫਿੱਟ ਹੋ ਗਿਆ, ਕਿ ਅਸੀਂ ਦੱਸਾਂਗੇ ਕਿ ਕਿਹੜਾ ਰੋਂਗ ਹੈ। ਯਾਨੀ ਮੈਂ ਇੱਥੇ ਅਗਰ ਦੁਬਾਰਾ ਥੋੜੀ ਵੱਡੇ ਅੱਖਰਾਂ 'ਚ ਸੀਰੀਜ਼ ਲਿਖਾਂ, ਅੱਠ, ਸਤਾਈ, ਇੱਕ ਸੌ ਪੱਚੀ, ਫਿਰ ਤਿੰਨ ਸੌ ਤਰਤਾਲੀ ਲਿਖ ਲਿਆ, ਫਿਰ ਬੇਟਾ ਤੇਰਾਂ ਸੌ ਇਕਿਆਸੀ ਲਿਖ ਲਿਆ। ਰਜੇ ਤੁਹਾਡੇ ਹੀ ਜਿਹੜੇ ਆਹ ਵਰਗ ਤੇ ਘਣ ਨੇ ਇੰਨੇ ਅੱਛੇ ਤਰੀਕੇ ਨਾਲ ਯਾਦ ਹੋ ਜਾਣੇ ਚਾਹੀਦੇ ਆ ਵੀ ਜਦੋਂ ਤੁਸੀਂ ਨੰਬਰ ਦੇਖੋ ਤੁਹਾਨੂੰ ਇਹਨਾਂ 'ਚ ਉਹੀ ਦਿਖਣਗੇ। ਜਿਵੇਂ ਅੱਠ ਨੂੰ ਅਸੀਂ ਕੀ ਦੇਖ ਸਕਦੇ ਹਾਂ? ਅਸੀਂ ਨੇ ਦੇਖਿਆ ਕਿ ਮੈਡਮ ਇਹ ਕੀ ਹੈ? ਦੋ ਦਾ ਘਣ ਹੈ, ਯਾਨੀ ਕਿ ਦੋ ਨੂੰ ਤਿੰਨ ਵਾਰੀ ਗੁਣਾ ਕਰੋ, ਦੋ ਦੂਣੀ ਚਾਰ, ਚਾਰ ਦੂਣੀ ਅੱਠ। ਮੈਮ ਦੋ ਦਾ ਕਿਊਬ ਅੱਠ ਹੁੰਦਾ ਹੈ। ਮੈਮ ਤਿੰਨ ਦਾ ਕਿਊਬ ਸਤਾਈ ਹੁੰਦਾ, ਤਿੰਨ ਤੇ ਨੌ, ਨੌ ਤੀਆ ਸਤਾਈ। ਮੈਮ ਇੱਕ ਸੌ ਪੱਚੀ ਜੀ ਪੰਜ ਦਾ ਕਿਊਬ ਹੁੰਦਾ, ਯਾਨੀ ਕਿ ਪੰਜ ਨੂੰ ਤਿੰਨ ਵਾਰੀ ਗੁਣਾ ਕਰੋ ਇੱਕ ਸੌ ਪੱਚੀ ਆਊਗਾ, ਪੰਜ ਪੰਜ ਪੱਚੀ, ਪੱਚੀ ਪੰਜ ਇੱਕ ਸੌ ਪੱਚੀ। ਤੇ ਜਿਹੜਾ ਤਿੰਨ ਸੌ ਤਰਤਾਲੀ ਹੈ ਬੇਟਾ ਜੀ ਉਹ ਕੀ ਹੁੰਦਾ? ਸੱਤ ਦਾ ਕਿਊਬ ਹੁੰਦਾ, ਠੀਕ ਹੈ, ਸੱਤ ਸੱਤ ਉਣੰਜਾ, ਉਣੰਜਾ ਸੱਤ ਤਿੰਨ ਸੌ ਤਰਤਾਲੀ। ਹੁਣ ਬੇਟਾ ਇਸ ਤੋਂ ਬਾਅਦ ਸਾਡੇ ਕੋਲੇ ਕੀ ਆਊ? ਗਿਆਰਾਂ ਦਾ ਕਿਊਬ ਆਊ। ਤੁਸੀਂ ਕਹੋਗੇ ਮੈਮ ਤੁਹਾਨੂੰ ਕਿਵੇਂ ਪਤਾ ਗਿਆਰਾਂ ਦਾ ਕਿਊਬ ਆਊਗਾ? ਕਿਉਂਕਿ ਪੁੱਤਰ ਜੀ ਇਹ ਕੀ ਚੱਲ ਰਹੇ ਨੇ? ਪ੍ਰਾਈਮ ਨੰਬਰ ਚੱਲ ਰਹੇ ਨੇ। ਪ੍ਰਾਈਮ ਨੰਬਰ ਪਤਾ ਨਾ ਕਿੰਨਾਂ ਨੂੰ ਕਹਿੰਦੇ ਨੇ ਪੁੱਤਰ ਜੀ? ਪ੍ਰਾਈਮ ਨੰਬਰ ਅਭਾਜ ਸੰਖਿਆਵਾਂ ਨੂੰ ਕਹਿੰਦੇ ਨੇ। ਇਹ ਉਹੀ ਸੰਖਿਆਵਾਂ ਨੇ ਬੇਟਾ ਜੀ ਜਿਨ੍ਹਾਂ ਨੂੰ ਕਹਿੰਦੇ ਆ ਕਿ ਦੋ ਹੀ ਫਰੈਂਡਸ ਹੁੰਦੇ ਨੇ ਇਹਨਾਂ ਦੇ, ਓਨਲੀ ਟੂ ਫੈਕਟਰ ਵਾਲੀਆਂ ਸੰਖਿਆਵਾਂ ਪੁੱਤਰ ਜੀ। ਕਿਹੜੇ ਕਿਹੜੇ ਟੂ ਫੈਕਟਰ? ਇੱਕ ਵਨ ਹੁੰਦਾ ਬੇਟਾ, ਇੱਕ ਨੰਬਰ ਜਿਹੜਾ ਹੈਗਾ ਇਟਸੈਲਫ, ਨੰਬਰ ਖੁਦ ਹੀ ਹੁੰਦਾ। ਸੋ ਅਗਰ ਜੇ ਕਿਸੇ ਵੀ ਸੰਖਿਆ ਜਿਹਦੇ ਸਿਰਫ ਦੋ ਫੈਕਟਰ ਨੇ ਉਹਨੂੰ ਆਪਾਂ ਪ੍ਰਾਈਮ ਨੰਬਰ ਕਹਿੰਦੇ ਆ। ਦੋ ਤੋਂ ਅਗਲਾ ਪ੍ਰਾਈਮ ਨੰਬਰ ਤਿੰਨ ਹੈ, ਤਿੰਨ ਤੋਂ ਅਗਲਾ ਪ੍ਰਾਈਮ ਨੰਬਰ ਪੁੱਤਰ ਜੀ ਪੰਜ ਹੈ, ਪੰਜ ਤੋਂ ਅਗਲਾ ਪ੍ਰਾਈਮ ਨੰਬਰ ਸੱਤ ਹੈ, ਤਾਂ ਸੱਤ ਤੋਂ ਅਗਲਾ ਪ੍ਰਾਈਮ ਨੰਬਰ ਗਿਆਰਾਂ ਹੈ। ਤੇ ਪੁੱਤਰ ਜੀ ਗਿਆਰਾਂ ਦੀ ਘਾਤ ਤਿੰਨ ਤੇਰਾਂ ਸੌ ਇਕੱਤੀ ਹੁੰਦੀ ਹੈ। ਕਿੰਨੀ ਹੁੰਦੀ ਹੈ? ਤੇਰਾਂ ਸੌ ਇਕੱਤੀ। ਇੱਥੇ ਕਿੰਨਾ ਦਿੱਤਾ ਪਿਆ? ਤੇਰਾਂ ਸੌ ਇਕਿਆਸੀ। ਇਹਦਾ ਮਤਲਬ ਜਿਹੜਾ ਅਸੀਂ ਰੋਂਗ ਨੰਬਰ ਲੱਭ ਰਹੇ ਸੀ ਉਹ ਇਹੀ ਹੈ, ਤੇਰਾਂ ਸੌ ਇਕਿਆਸੀ ਹੀ ਹੈ। ਸੋ ਸਾਡਾ ਬੇਟਾ ਰਾਈਟ ਆਨਸਰ ਆ ਜਾਏਗਾ ਆਪਸ਼ਨ ਨੰਬਰ ਡੀ। ਉਮੀਦ ਹੈ ਤੁਹਾਨੂੰ ਇਹ ਵੀ ਬਹੁਤ ਵਧੀਆ ਤਰੀਕੇ ਨਾਲ ਸਮਝ ਲੱਗ ਗਿਆ ਹੋਵੇਗਾ। ਹੁਣ ਪੁੱਤਰ ਜੀ ਆਪਾਂ ਇਹਨੂੰ ਜਿਹੜਾ ਹੈਗਾ ਇਰੇਜ਼ ਕਰ ਦਿੰਨੇ ਆ ਔਰ ਫਿਰ ਆਪਾਂ ਤੁਹਾਡੇ ਨੈਕਸਟ ਕੁਐਸਚਨ ਦੇ ਉੱਪਰ ਮੂਵ ਕਰਦੇ ਹਾਂ। ਥੋੜਾ ਜਿਹਾ ਇਹਨੂੰ ਇਰੇਜ਼ ਕਰ ਲਈਏ, ਗਿਵ ਮੀ ਅ ਸੈਕਿੰਡ। ਚਲੋ, ਸੋ ਇਹ ਹੈਗਾ ਤੇਰਾਂ ਸੌ ਇਕਿਆਸੀ। ਥੋੜਾ ਜਿਹਾ ਤੁਹਾਨੂੰ ਇਹਨੂੰ ਉੱਪਰ ਮੂਵ ਕਰ ਲਈਏ। ਹਾਂਜੀ, ਫੋਰਥ ਕੁਐਸਚਨ ਤੇ ਆ ਗਏ ਆਪਾਂ। ਫੋਰਥ ਦੇ ਵਿੱਚ ਕਹਿੰਦੇ ਦੇਖੋ ਇਦਾਂ ਦੇ ਸਵਾਲ ਪੁੱਤਰ ਜੀ ਐਨਾਲੋਗੀ ਦੇ ਨੇ। ਇਹ ਤੁਹਾਨੂੰ ਦੋ ਸਵਾਲ ਐਨਾਲੋਗੀ ਦੇ ਪੁੱਛੇ ਗਏ ਨੇ। ਐਨਾਲੋਗੀ ਨੂੰ ਬੇਟਾ ਜੀ ਪੰਜਾਬੀ ਦੇ ਵਿੱਚ ਸਮਾਨਤਾ ਕਹਿੰਦੇ ਨੇ। ਕੀ ਕਹਿੰਦੇ ਆ ਪੁੱਤਰ ਜੀ? ਸਮਾਨਤਾ। ਇਹਦੇ ਵਿੱਚ ਰਜੇ ਦੇਖੋ ਤੁਹਾਨੂੰ ਹੁਣ ਮੀਨਿੰਗ ਪਤਾ ਹੋਣਾ ਚਾਹੀਦਾ, ਵਾਂਟ ਦਾ ਮੀਨਿੰਗ, ਫਲੌਂਟ ਦਾ ਮੀਨਿੰਗ, ਡੈਸਪਰੇਟ ਦਾ ਮੀਨਿੰਗ। ਇੱਕ ਅੱਧਾ ਸਵਾਲ ਇਹਦੇ ਚੋਂ ਫਸ ਸਕਦਾ, ਠੀਕ ਹੈ ਜੀ।
ਦੇਖੋ, ਹੁਣ ਮੈਂ ਤੁਹਾਨੂੰ ਇੱਥੇ ਦੱਸ ਦਿੰਦੀ ਹਾਂ, ਕਿਉਂਕਿ ਇੱਥੇ ਤਾਂ ਆਪਾਂ ਪ੍ਰੈਕਟਿਸ ਕਰ ਰਹੇ ਹਾਂ, ਇੱਥੇ ਤਾਂ ਹੁਣ ਕੋਈ ਚੱਕਰ ਨਹੀਂ ਅਗਰ ਤੁਹਾਨੂੰ ਨਹੀਂ ਆਉਂਦਾ ਤਾਂ। ਦੇਖੋ, ਵਾਂਟ ਦਾ ਮਤਲਬ ਕੀ ਹੁੰਦਾ ਬੇਟਾ? V A U N T, vaunt ਦਾ ਮਤਲਬ ਹੁੰਦਾ ਕਿਸੇ ਨੂੰ ਕਿਸੇ ਦੀ ਪ੍ਰੇਜ਼ ਕਰਨਾ, ਹਨਾ? ਆਪਾਂ ਕਿਸੇ ਦੀ ਪ੍ਰੇਜ਼ ਕਰ ਰਹੇ ਹਾਂ, ਕੋਈ ਜਿਵੇਂ ਕਲਾਸ ਦੇ ਵਿੱਚ ਟੀਚਰਸ ਕਰਦੇ ਆ ਬੱਚਿਆਂ ਦੀ ਪ੍ਰੇਜ਼, ਜਾਂ ਫਿਰ ਤੁਸੀਂ ਆਪਣੇ ਟੀਚਰਸ ਦੀ ਕਰਦੇ ਹੋ ਕਿ ਯਾਰ ਉਹ ਮੈਮ ਬਹੁਤ ਵਧੀਆ ਪੜ੍ਹਾਉਂਦੇ ਆ, ਉਹ ਸਰ ਬਹੁਤ ਵਧੀਆ ਪੜ੍ਹਾਉਂਦੇ ਆ, ਅਸੀਂ ਉਹਨਾਂ ਦੀ ਬਹੁਤ ਰਿਸਪੈਕਟ ਕਰਦੇ ਹਾਂ, ਜਾਂ ਜਿਵੇਂ ਕਈ ਵਾਰੀ ਪੇਰੈਂਟਸ ਕਰਦੇ ਆ ਕਿ ਸਾਡਾ ਬੱਚਾ ਬਹੁਤ ਸਿਆਣਾ ਹੈ, ਇਸ ਤਰੀਕੇ ਨਾਲ, ਹਨਾ? ਸੋ ਵਾਂਟ ਦਾ ਮਤਲਬ ਕੀ ਹੁੰਦਾ ਪੁੱਤਰ ਜੀ? ਤਾਰੀਫ ਕਰਨਾ। ਤੇ ਫਲੌਂਟ ਦਾ ਮਤਲਬ ਵੀ ਕੀ ਹੁੰਦਾ ਰਜੇ? ਤਾਰੀਫ ਕਰਨਾ ਹੀ ਹੁੰਦਾ। ਤਾਰੀਫ ਕਰਨਾ ਇਨ ਦਾ ਸੈਂਸ ਕਿ ਆਪਾਂ ਨਾ ਕਿਸੇ ਨੂੰ ਬਹੁਤ ਵਧਾ ਚੜਾ ਕੇ ਦੱਸ ਰਹੇ ਹਾਂ ਕਿ ਜੀ ਸਾਡਾ ਜਵਾਕ ਤਾਂ ਜੀ ਹਮੇਸ਼ਾ ਪਹਿਲੇ ਨੰਬਰ ਤੇ ਆਉਂਦਾ। ਯਾਨੀ ਦੋਨਾਂ ਦਾ ਮਤਲਬ ਕਿਤੇ ਨਾ ਕਿਤੇ ਕੀ ਹੈ? ਦੋਨਾਂ ਦਾ ਸਮਾਨ ਅਰਥ ਹੈ, ਇੱਕ ਦੂਸਰੇ ਦੇ ਸਮਾਨ ਅਰਥਕ ਸ਼ਬਦ ਨੇ, ਯਾਨੀ ਕਿ ਸਿਨੋਨੀਅਮ ਨੇਗੇ। ਸੋ ਯਾਨੀ ਕਿ ਅਸੀਂ ਡੈਸਪਰੇਟ ਦਾ ਸਿਨੋਨੀਅਮ ਲੱਭਣਾ ਕਿ ਕੀ ਆਊਗਾ। ਦੇਖੋ ਬੇਟਾ, ਡਿਸਪਰੇਟ ਦਾ ਮਤਲਬ ਕੀ ਹੁੰਦਾ? ਵੱਖਰਾ, ਜਿਹੜੀ ਚੀਜ਼ ਡਿਫਰੈਂਟ ਹੋਵੇ। ਦੇਖੋ, ਡੀ ਦੇ ਵਿੱਚ ਮੋਸਟਲੀ ਕੀ ਯਾਦ ਰੱਖੋਗੇ ਤੁਸੀਂ? D for different, D for desperate. So disparate ਯਾਨੀ ਕਿ ਵੱਖਰੇ ਦਾ ਤੁਸੀਂ ਇੱਥੇ ਸਮਾਨ ਅਰਥੀ ਲੱਭਣਾ। ਦੇਖੋ, ਸਿਮਿਲਰ ਤਾਂ ਹੋ ਗਿਆ ਇੱਕੋ ਜਿੱਕਾ, ਤੋਂ ਇਹ ਆਪਸ਼ਨ ਤਾਂ ਆ ਨਹੀਂ ਸਕਦੀ। ਹੋਮੋਜੀਨੀਅਸ ਵੀ ਹੁੰਦਾ ਇੱਕੋ ਜਿੱਕੀਆਂ ਚੀਜ਼ਾਂ, ਸੋ ਇਹ ਵੀ ਆਪਸ਼ਨ ਨਹੀਂ ਆ ਸਕਦੀ। ਅਲਾਈਕ ਵੀ ਹੁੰਦਾ ਇੱਕੋ ਜਿੱਕੀਆਂ ਚੀਜ਼ਾਂ, ਇਹ ਆਪਸ਼ਨ ਨਹੀਂ ਆ ਸਕਦੀ। ਤਾਂ ਬੇਟਾ ਇਹਨਾਂ ਚਾਰ ਆਪਸ਼ਨਾਂ ਚੋਂ ਇੱਕੋ ਇੱਕ ਆਪਸ਼ਨ ਹੈ ਜਿਹਦਾ ਮਤਲਬ ਹੈ ਡਿਫਰੈਂਟ ਹੋਣਾ, ਕੰਟਰਾਸਟ। ਜਿਵੇਂ ਕਹਿੰਦੇ ਨਹੀਂ ਕਿ ਮੈਨੂੰ ਅਲੱਗ-ਅਲੱਗ ਰੰਗਾਂ ਦੇ ਵਿੱਚ ਅਲੱਗ-ਅਲੱਗ ਕੰਟਰਾਸਟ 'ਚ ਸੂਟ ਦਿਖਾ ਦਿਓ, ਯਾਨੀ ਡਿਫਰੈਂਟ ਡਿਫਰੈਂਟ ਕਲਰਸ ਦਿਖਾ ਦਿਓ, ਡਿਫਰੈਂਟ ਫਲੇਵਰ, ਯਾਨੀ ਜਿਵੇਂ ਖਾਣ ਪੀਣ ਦੀਆਂ ਚੀਜ਼ਾਂ 'ਚ ਕਹੀਏ ਤਾਂ ਉਹ 'ਚ ਕੰਟਰਾਸਟ ਦਾ ਹੀ ਮੀਨਿੰਗ ਹੋ ਜਾਂਦਾ ਕਿ ਵੱਖਰਾਪਣ। ਸੋ ਡਿਸਪਰੇਟ ਦਾ ਸਿਨੋਨੀਅਮ ਪੁੱਤਰ ਕੀ ਆ ਗਿਆ? ਕੰਟਰਾਸਟ ਆ ਗਿਆ, ਠੀਕ ਹੈ। ਇਹ ਐਨਾਲੋਗੀ ਦੇ ਸਵਾਲ ਹੁੰਦੇ ਨੇ, ਇਹ ਰਿਸ਼ਤਾ ਕਿਆ ਕਹਿਲਾਤਾ ਹੈ ਟਾਈਪਸ। ਜੋ ਚੀਜ਼ ਸਾਨੂੰ ਪੂਰੀ ਦਿੱਤੀ ਅਸੀਂ ਉਹਦੇ 'ਚ ਰਿਲੇਸ਼ਨ ਫਾਈਂਡ ਆਊਟ ਕਰਕੇ ਜਿਹੜੀ ਕੁਐਸਚਨ ਮਾਰਕ ਵਾਲੀ ਚੀਜ਼ ਹੁੰਦੀ ਹੈ ਉਧਰ ਅਪਲਾਈ ਕਰਨਾ ਹੁੰਦਾ। That's it, very good. ਹੁਣ ਅੱਜ ਦੀ ਇਸ ਵੀਡੀਓ ਦਾ ਲਾਸਟ ਕੁਐਸਚਨ ਕਰਦੇ ਹਾਂ, ਜੋ ਕਿ ਬਹੁਤ ਹੀ ਪਿਆਰਾ ਕੁਐਸਚਨ ਹੈ। ਕਹਿੰਦੇ ਸਾਨੂੰ ਇੱਕ ਬੇਟਾ ਸੀਰੀਜ਼ ਦਿੱਤੀ ਹੈ Q two three B nine V five L S R F P, ਖਾਸੀ ਵੱਡੀ ਸੀਰੀਜ਼ ਦਿੱਤੀ ਹੈ। ਕਹਿੰਦੇ if one is subtracted from each of the number, which one of the following will be of the fourth? ਪਤਾ ਨਹੀਂ ਮੈਮ क्या दे दिया मैम, हम तो पढ़ के ही डर जाएंगे। ਨਹੀਂ ਨਹੀਂ ਬੇਟਾ ਜੀ, ਪੜ੍ਹ ਕੇ ਕਿਉਂ ਡਰਨਾ? ਤੁਸੀਂ ਜਸ਼ਨ ਮੈਮ ਦੇ ਸਟੂਡੈਂਟਸ ਹੋ, ਤੁਸੀਂ ਪੜ੍ਹ ਕੇ ਡਰਨਾ ਨਹੀਂ ਹੈ। ਤੁਸੀਂ ਨੇ ਕੀ ਕਰਨਾ ਹੈ, ਜਦੋਂ ਵੀ ਤੁਹਾਨੂੰ ਇਦਾਂ ਦਾ ਘਾਚੇ ਮਾਚੇ ਵਾਲਾ ਸਵਾਲ ਆ ਜਾਏ ਕਿ ਫਲਾਨੇ ਤੋਂ ਦਸਵੇਂ ਨੰਬਰ ਤੇ, ਢਿਮਕੇ ਤੋਂ ਦਸਵੇਂ ਨੰਬਰ ਤੇ, ਤਾਂ ਤੁਸੀਂ ਇਦਾਂ ਦੇ ਸਵਾਲ ਹਮੇਸ਼ਾ ਲਾਸਟ ਤੋਂ ਪੜ੍ਹਨੇ ਸ਼ੁਰੂ ਕਰਨੇ ਨੇ, ਹਮੇਸ਼ਾ ਲਾਸਟ ਤੋਂ ਪੜ੍ਹਨੇ ਸ਼ੁਰੂ ਕਰਨੇ ਆ। ਇਹਨਾਂ ਨੇ ਕੀ ਕਿਹਾ? ਟੈਂਥ ਫਰੋਮ the right, ਯਾਨੀ ਕਿ ਕੀ ਕਰੋ, ਕਹਿੰਦੇ ਸੱਜੇ ਪਾਸੇ ਤੋਂ, ਸੱਜੇ ਪਾਸੇ ਤੋਂ ਦਸਵੇਂ ਨੰਬਰ ਤੇ ਜਾਓ। ਸੱਜੇ ਪਾਸੇ ਤੋਂ ਪੁੱਤਰ ਜੀ ਕੀ ਕਹਿੰਦੇ? ਦਸਵੇਂ ਨੰਬਰ ਤੇ ਜਾਓ। ਉਦੋਂ ਬਾਅਦ ਕੀ ਕਰਨਾ? ਫੋਰਥ ਟੂ the right, ਤੇ ਜਦੋਂ ਉੱਥੇ ਪਹੁੰਚ ਗਏ ਉੱਥੋਂ ਤੁਸੀਂ ਕੀ ਕਰਨਾ? ਫੋਰਥ ਟੂ the right, ਯਾਨੀ ਉੱਥੋਂ ਵੀ ਕੀ ਕਰਨਾ ਤੁਸੀਂ? ਸੱਜੇ ਪਾਸੇ ਚੌਥੇ ਵਾਲੇ ਤੇ ਜਾਣਾ, ਸੱਜੇ ਪਾਸੇ ਫੋਰਥ। ਯਾਨੀ ਮੰਨ ਲਓ ਤੁਸੀਂ ਕਿਸੇ ਨੂੰ ਐਡਰੈਸ ਦੇ ਰਹੇ ਹੋ ਕਿ ਭਾਈ ਤੂੰ ਜਿੱਥੇ ਖੜਾ ਨਾ, ਜਿਹੜੇ ਮੰਨ ਲਓ ਇੱਕ ਲੰਬੀ ਲਾਈਨ ਹੈ ਜਿੱਥੇ ਕਾਫੀ ਸਾਰੀਆਂ ਫੈਮਿਲੀਜ਼ ਰਹਿੰਦੀਆਂ, ਬਹੁਤ ਪਰਿਵਾਰ ਰਹਿੰਦੇ ਆ, ਤੁਸੀਂ ਕਿਸੇ ਨੂੰ ਐਡਰੈਸ ਦੱਸਣਾ ਹੋਵੇ ਸ਼ਰਮਾ ਜੀ ਦਾ, ਤੁਸੀਂ ਕਿਵੇਂ ਦੱਸਣਾ? ਫੋਰ ਐਗਜ਼ਾਮਪਲ ਤੁਸੀਂ ਕਹਿ ਰਹੇ ਹੋ ਕਿ ਪੁੱਤਰ ਜੀ ਜਿਹੜੀ ਆਹ ਲਾਈਨ ਹੈ ਨਾ ਘਰਾਂ ਦੀ, ਤੂੰ ਐਂ ਕਰ ਵੀ ਜਿਹੜਾ ਸੱਜੇ ਪਾਸੇ ਤੋਂ ਦਸਵਾਂ ਘਰ ਆਉਂਦਾ ਉਹ ਸੱਜੇ ਪਾਸੇ ਵਾਲੇ ਦਸਵੇਂ ਘਰ ਤੋਂ ਚੌਥੇ ਪਾਸੇ ਵਾਲਾ ਜਿਹੜਾ ਸੱਜਾ ਘਰ ਹੈ ਉਹ ਉਹਨਾਂ ਦਾ ਹੈ। ਸੋ ਹੁਣ ਤੁਸੀਂ ਇੱਥੇ ਮਤਲਬ ਕਾਫੀ ਬੱਚੇ ਕਨਫਿਊਜ਼ ਹੋ ਜਾਣਗੇ, ਠੀਕ ਹੈ, ਜਿਵੇਂ ਬੋਲਣ 'ਚ ਹੀ ਬਹੁਤ ਕਨਫਿਊਜ਼ਿੰਗ ਲੱਗ ਰਿਹਾ ਹੈ। ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦੀ ਹਾਂ ਕਿ ਐਵੇਂ ਕਿਵੇਂ ਕਰਨਾ, ਫਿਰ ਮੈਂ ਤੁਹਾਨੂੰ ਇਹਦੀ ਸ਼ਾਰਟ ਟ੍ਰਿਕ ਦੱਸੂੰਗੀ। ਸ਼ਾਰਟ ਟ੍ਰਿਕ ਇਹਦੀ ਬਹੁਤ ਪਿਆਰੀ ਹੈ। ਮੈਂ ਸਭ ਤੋਂ ਪਹਿਲਾਂ ਇੱਥੇ ਵੱਡਾ ਜਿਹਾ ਕਰਕੇ ਦੁਬਾਰਾ ਨੰਬਰ ਲਿਖ ਲਾਂ, Q ਹੈ two three B nine V five L S R F P। ਹਾਂਜੀ, ਦੇਖੋ ਸਭ ਤੋਂ ਪਹਿਲਾਂ ਕੀ ਕਰਨਾ ਬੇਟਾ, ਸੱਜੇ ਪਾਸੇ ਤੋਂ ਦਸਵੇਂ ਨੰਬਰ ਤੇ ਜਾਣਾ। ਹਾਂਜੀ, ਸੱਜਾ ਪਾਸਾ ਕਿਹੜਾ ਹੈ ਜੀ? ਆਹ ਵਾਲਾ ਸੱਜਾ ਪਾਸਾ ਹੈ, ਸੱਜਾ ਪਾਸਾ ਹੀ ਹੈ ਨਾ। ਤੁਸੀਂ ਦੇਖੋ ਇੱਧਰ ਨੂੰ ਦੇਖ ਰਹੇ ਹੋ, ਤੁਸੀਂ ਸਕਰੀਨ ਵਾਲੇ ਨੂੰ ਦੇਖ ਰਹੇ ਹੋ, ਆਹ ਜਿੱਥੇ ਮੈਂ ਬਾਰ-ਬਾਰ ਜਿਹੜਾ ਵੱਡਾ ਸਾਰਾ ਡਾਟ ਬਣਦਾ ਜਾ ਰਿਹਾ, ਇਹ ਬੇਟਾ ਕੀ ਹੈ? ਇੱਧਰੋਂ ਸੱਜਾ ਪਾਸਾ ਸ਼ੁਰੂ ਹੁੰਦਾ ਹੈ। ਆਪਾਂ ਕੀ ਕਰਨਾ ਬੇਟਾ, ਸੱਜੇ ਪਾਸੇ ਤੋਂ ਦਸਵੇਂ ਨੰਬਰ ਤੇ ਚੱਲੋ। ਦੇਖੋ ਆ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ, ਸੱਤਵਾਂ, ਅੱਠਵਾਂ, ਨੌਵਾਂ, ਦਸਵਾਂ, ਇੱਥੇ ਪਹੁੰਚ ਗਏ ਬੇਟਾ। ਇਹ ਆਪਾਂ ਕੀ ਪਹੁੰਚੇ ਹਜੇ ਇੱਕੋ ਹੀ ਸਟੈਪ ਚੱਲੇ ਆ, ਸੱਜੇ ਪਾਸੇ ਤੋਂ ਦਸਵੇਂ ਨੰਬਰ ਤੇ ਪਹੁੰਚ ਗਏ। ਹੁਣ ਬੇਟਾ ਇੱਥੋਂ ਕੀ ਕਰਨਾ, ਸੱਜੇ ਪਾਸੇ ਚੌਥੇ ਨੰਬਰ ਤੇ ਜਾਣਾ। ਹੁਣ ਤੁਸੀਂ ਮੰਨ ਲਓ ਇੱਥੇ ਖੜੇ ਹੋ ਤਾਂ ਬੇਟਾ ਤੁਹਾਡਾ ਸੱਜਾ ਪਾਸਾ ਕਿੱਧਰ ਨੂੰ ਜਾਊਗਾ? ਇੱਧਰ ਨੂੰ, ਜਿੱਧਰ ਨੂੰ ਮੈਂ ਆਹ ਐਰੋ ਲਾ ਰਹੀ ਹਾਂ। ਸੋ ਇੱਧਰੋਂ ਸੱਜਾ ਪਾਸਾ ਚੌਥੇ ਨੰਬਰ ਤੇ ਪਹੁੰਚਣਾ। ਦੇਖੋ ਇੱਕ ਦੋ ਤਿੰਨ ਚਾਰ, ਤਾਂ ਬੇਟਾ ਇੱਧਰੋਂ ਚੌਥੇ ਪਾਸੇ ਕੌਣ ਆ ਗਿਆ? ਪੰਜ ਆ ਗਿਆ। ਤੁਸੀਂ ਕੀ ਕਰੋਗੇ, ਫਟਾਫਟ ਪੰਜ ਆਨਸਰ ਲਾ ਆਵੋਗੇ? ਨਹੀਂ, ਇਹਨਾਂ ਨੇ ਕੀ ਕਿਹਾ ਬੇਟਾ, ਅਗਰ ਕਹਿੰਦੇ ਨੰਬਰਾਂ ਚੋਂ ਇੱਕ ਘਟਾ ਦਈਏ ਤਾਂ ਇਹ ਪੰਜ ਚੋਂ ਇੱਕ ਨਿਕਲੂਗਾ, ਪੰਜ ਚੋਂ ਇੱਕ ਘਟਾ ਦਾਂਗੇ ਬੇਟਾ ਚਾਰ ਆਨਸਰ ਆ ਜਾਊਗਾ, ਤਾਂ ਸਾਡਾ right answer option number A ਆ ਗਿਆ। ਤੁਸੀਂ ਕਹੋਗੇ ma'am ma'am please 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 ma'am short trick ਸਮਝਾ ਦਿਓ ਮੈਮ, ਇਹ ਤਾਂ ਸਾਨੂੰ ਸਮਝ ਨਹੀਂ ਲੱਗਿਆ। ਕੋਈ ਗੱਲ ਨਹੀਂ ਬੇਟਾ, ਸ਼ਾਰਟ ਟ੍ਰਿਕ ਕਰਾ ਦਿੰਦੇ ਹਾਂ। ਸ਼ਾਰਟ ਟ੍ਰਿਕ ਕੀ ਹੈ ਰਜੇ? ਜਦੋਂ ਤੁਸੀਂ ਨੇ ਪੜ੍ਹਿਆ ਕਿ ਦੇਖੋ ਆ ਵੀ ਸੱਜੇ ਪਾਸਾ ਲਿਖਿਆ ਹੋਇਆ ਹੈ ਤੇ ਬੇਟਾ ਆ ਵੀ ਸੱਜਾ ਪਾਸਾ ਲਿਖਿਆ ਹੋਇਆ, ਤਾਂ ਬੇਟਾ ਹੁਣ ਮੇਰੀ ਗੱਲ ਧਿਆਨ ਨਾਲ ਸੁਣੋ। ਜਦੋਂ ਇਦਾਂ ਦੇ ਸਵਾਲ ਆਉਣਗੇ, ਜਦੋਂ ਜਦੋਂ ਪਾਸਾ ਸੇਮ ਹੋਏਗਾ, ਜਾਂ ਤਾਂ ਕਹਿਣਗੇ ਸੱਜਾ ਪਾਸਾ ਸੱਜਾ ਪਾਸਾ, ਜਾਂ ਕਹਿਣਗੇ ਖੱਬਾ ਪਾਸਾ ਖੱਬਾ ਪਾਸਾ, ਤਾਂ ਪੁੱਤਰ ਜੀ ਜਿਹੜੇ ਆਹ ਨੰਬਰ ਹੋਣਗੇ ਤੁਸੀਂ ਇਹ ਘਟਾ ਦੇਣੇ ਨੇ। ਯਾਨੀ ਪੁੱਤਰ ਜੀ ਤੁਸੀਂ ਦਸਾਂ ਚੋਂ ਚਾਰ ਘਟਾ ਦਿਓ, ਤੁਹਾਨੂੰ ਕੀ ਮਿਲ ਗਿਆ? ਛੇ ਮਿਲ ਗਿਆ। ਤਾਂ ਤੁਸੀਂ ਡਾਇਰੈਕਟ ਬੇਟਾ ਸੱਜੇ ਪਾਸੇ ਤੋਂ ਛੇਵੇਂ ਨੰਬਰ ਤੇ ਚਲੇ ਜਾਓ, ਉਹੀ ਘਰ ਹੈ, ਸੱਜੇ ਪਾਸੇ ਤੋਂ ਛੇਵੇਂ ਨੰਬਰ ਤੇ ਚਲੇ ਜਾਓ। ਦੇਖੋ ਆ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ, ਸੱਜੇ ਪਾਸੇ ਤੋਂ ਸਿੱਧਾ ਛੇਵੇਂ ਨੰਬਰ ਤੇ ਪਹੁੰਚ ਜਾਓ, ਇਹੀ ਸਾਡਾ ਆਨਸਰ ਹੈ। ਪਰ ਧਿਆਨ ਰੱਖੋ, ਉਹਨਾਂ ਨੇ ਕਿਹਾ ਕਿ ਅਗਰ ਅਸੀਂ ਹਰੇਕ ਨੰਬਰ ਚੋਂ ਇੱਕ ਇੱਕ ਨੰਬਰ ਘਟਾ ਦਈਏ ਤਾਂ ਕੀ ਆਏਗਾ? ਤਾਂ ਫਿਰ ਪੰਜ ਚੋਂ ਤੁਸੀਂ ਇੱਕ ਨੰਬਰ ਘਟਾਉਣਾ ਹੈ ਤਾਂ ਪੰਜ ਤੋਂ ਇੱਕ ਘਟਾ ਕੇ ਕਿੰਨਾ ਮਿਲੇਗਾ ਪੁੱਤਰ ਜੀ? ਚਾਰ ਮਿਲੇਗਾ। ਹੁਣ ਇਸ ਤੋਂ ਜ਼ਿਆਦਾ ਮੈਂ ਤੁਹਾਨੂੰ ਐਕਸਪਲੇਨ ਨਹੀਂ ਕਰ ਸਕਦੀ, ਕਿਉਂਕਿ ਫਿਰ ਮਤਲਬ ਅਸੀਂ ਆਪਣੇ ਪੇਡ ਬੱਚਿਆਂ ਨੂੰ ਕੀ ਸਮਝਾਵਾਂਗੇ, ਹੈ ਨਾ, ਅਗਰ ਅਸੀਂ YouTube ਤੇ ਹੈ ਨਾ ਇੰਨਾ ਡਿਟੇਲ 'ਚ ਦੱਸਦਾ। ਸੋ ਫਿਰ ਵੀ ਮੈਂ ਤੁਹਾਨੂੰ ਕਾਫੀ ਅੱਛਾ ਡਿਟੇਲ 'ਚ ਸਮਝਾਤਾ ਹੈ। ਸੋ ਅਗੇਨ ਬੇਟਾ ਅੱਜ ਪੰਜ ਪੰਜ ਕਰਕੇ ਮੈਂ ਤੁਹਾਡੇ ਲਈ ਕੁਐਸਚਨ ਤਿਆਰ ਕਰ ਰਹੀ ਹਾਂ, because ਥੋੜਾ ਟਾਈਮ ਬਿਜ਼ੀ ਹੈ। ਸੋ ਪੰਜ ਪੰਜ ਕਰਕੇ ਆਪਾਂ ਇਹ ਸਾਰੇ ਸਵਾਲ ਕਰਾਂਗੇ। ਸੋ ਤੁਹਾਨੂੰ ਗੁਜ਼ਾਰਿਸ਼ ਹੈ ਕਿ ਅਗਰ ਤੁਸੀਂ ਮੈਥ ਜਾਂ ਸਾਇੰਸ, ਸੌਰੀ ਮੈਥ ਜਾਂ ਰੀਜ਼ਨਿੰਗ 'ਚੋਂ ਕੋਈ ਵੀ ਬੈਚ ਲੈਣਾ ਹੈ ਤਾਂ ਤੁਸੀਂ ਜਿਹੜਾ ਸਾਡਾ ਟੈਲੀਗ੍ਰਾਮ ਹੈ ਉਹਨੂੰ ਜੁਆਇਨ ਕਰੋ, ਉੱਥੋਂ ਤੁਸੀਂ ਪਰਸਨਲੀ ਮੈਸੇਜ ਕਰ ਸਕਦੇ ਹੋ। ਤੁਹਾਨੂੰ ਮਤਲਬ ਮੇਰੇ ਚੈਨਲ ਦਾ ਨੇਮ ਸ਼ੋ ਹੋ ਜਾਏਗਾ, ਉੱਥੋਂ ਪਰਸਨਲੀ ਮੈਸੇਜ ਦੀ ਆਪਸ਼ਨ ਅਵੇਲੇਬਲ ਹੈ, ਉੱਥੇ ਤੁਸੀਂ ਆ ਸਕਦੇ ਹੋ। Thank you so much for watching this video and God bless you my dear students. ਵੱਧ ਤੋਂ ਵੱਧ ਸਟੂਡੈਂਟਸ ਨਾਲ ਇਹ ਸ਼ੇਅਰ ਕਰੋ, ਹੈ ਨਾ। ਸੋ ਠੀਕ ਹੈ ਬੇਟਾ, thank you ਜੀ, thank you so much.